ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਸੀਨੀਅਰ ਅਸਿਸਟੈਂਟ ਤੇ ਬਾਕੀ ਸਾਰੇ ਐਗਜ਼ਾਮਸ ਦੀ ਡੇਟ ਆਈ ਹੈ, that is ਚੌਦਾਂ ਦਸੰਬਰ। ਇੱਕ ਸਿਚੁਏਸ਼ਨ ਬਹੁਤ ਜ਼ਿਆਦਾ ਕਨਫਿਊਜ਼ਿੰਗ ਹੋ ਗਈ, ਸਟੂਡੈਂਟਸ ਬਹੁਤ ਜ਼ਿਆਦਾ ਪਰੇਸ਼ਾਨ ਨੇ ਇੱਕ ਚੀਜ਼ ਨੂੰ ਲੈ ਕੇ ਕਿ ਇੱਕ Combined exam ਕੀ ਚੀਜ਼ ਹੁੰਦਾ, ਵੀ ਇਹਦੇ ਪ੍ਰੋਜ਼ ਕੀ ਨੇ ਤੇ ਇਹਦੇ ਕੌਨਸ ਕੀ ਨੇ। ਮੈਂ ਉਹ ਡਿਸਕਸ ਕਰੂੰਗਾ, ਪੇਪਰ ਦਾ ਲੈਵਲ ਕੀ ਹੁੰਦਾ ਉਹ ਡਿਸਕਸ ਕਰੂੰਗਾ। ਤੇ ਇਹ ਇੱਕ ਟੋਟਲੀ ਇੱਕ ਸਬਜੈਕਟਿਵ ਮੁੱਦਾ ਹੈ, ਹੋ ਸਕਦਾ ਵੀ ਕਿਸੇ ਲਈ ਇਹ ਸਹੀ ਹੋਵੇ, ਕਿਸੇ ਲਈ ਇਹ ਗਲਤ ਹੋਵੇ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਸ ਚੀਜ਼ ਦੇ ਨਾਲ ਕੁਝ ਸਟੂਡੈਂਟਸ ਦਾ ਫਾਇਦਾ ਹੋਵੇਗਾ ਤੇ ਕੁਝ ਸਟੂਡੈਂਟਸ ਦਾ ਨੁਕਸਾਨ ਹੋਵੇਗਾ। ਕਿਹਦਾ ਫਾਇਦਾ ਹੋਵੇਗਾ, ਕਿਹਦਾ ਨੁਕਸਾਨ ਹੋਵੇਗਾ, ਤੇ ਤੁਸੀਂ ਇਸ ਚੀਜ਼ ਨੂੰ ਬਹੁਤ ਸਮਝਦਾਰੀ ਦੇ ਨਾਲ ਕਰਨਾ ਹੈ, ਕਿਉਂਕਿ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਇਹੋ ਜਿਹੇ ਸਟੂਡੈਂਟ ਨੂੰ ਮਿਲ ਚੁੱਕਿਆ ਜੋ ਇੱਕ ਗਰੁੱਪ ਬੀ ਦੀ ਪੋਸਟ ਨੂੰ ਛੱਡ ਕੇ ਗਰੁੱਪ ਸੀ ਦੀ ਪੋਸਟ ਜੁਆਇਨ ਕੀਤਾ, ਉਹ ਵੀ ਗਲਤ ਗਾਈਡੈਂਸ ਦੇ ਕਾਰਨ। ਸਿਰਫ ਉਹੀ ਚੀਜ਼ਾਂ ਹੁਣ ਹੋਣਗੀਆਂ, ਸੇਮ ਚੀਜ਼ਾਂ ਦੁਬਾਰਾ ਦੋ ਹਜ਼ਾਰ ਇੱਕੀ ਵਾਲੀ ਰਿਪੀਟ ਹੋ ਰਹੀਆਂ ਨੇ। ਸੋ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਨਾ। ਸਭ ਤੋਂ ਪਹਿਲਾਂ ਅਗਰ ਮੈਂ ਤੁਹਾਨੂੰ ਇਹ ਕਹਾਂ ਕਿ ਇਹਦਾ Combined exam ਦਾ ਕੀ ਮਤਲਬ ਹੈ, ਤਾਂ ਦੋਸਤੋ ਜਿੰਨੀਆਂ ਵੀ ਇਹ ਤੁਸੀਂ ਪੋਸਟਾਂ ਭਰੀਆਂ ਨੇ, ਹੋ ਸਕਦਾ ਤੁਸੀਂ ਸੀਨੀਅਰ ਅਸਿਸਟੈਂਟ ਭਰੀ ਹੋਵੇ ਤੇ ਟ੍ਰੈਜ਼ਰੀ ਆਫੀਸਰ ਭਰੀ ਹੋਵੇ, ਤਾਂ ਹੁਣ ਉਹ ਦੋਵਾਂ ਦਾ ਇੱਕੋ ਹੀ ਐਗਜ਼ਾਮ ਹੋਵੇਗਾ, ਵੱਖ-ਵੱਖ ਐਗਜ਼ਾਮ ਨਹੀਂ ਹੋਵੇਗਾ। ਸੋ ਇਹ ਸਾਰੀਆਂ ਪੋਸਟਾਂ ਦਾ ਐਗਜ਼ਾਮ ਇੱਕੋ ਹੀ ਹੋਵੇਗਾ। ਤੁਸੀਂ ਸਾਰੀਆਂ ਪੋਸਟਾਂ ਵੱਖ-ਵੱਖ ਭਰੀਆਂ ਨੇ, ਲੇਕਿਨ ਉਹਦਾ ਐਗਜ਼ਾਮ ਇੱਕੋ ਹੀ ਹੋਵੇਗਾ, ਸਿੰਗਲ ਐਗਜ਼ਾਮ, ਗੱਲ ਖਤਮ। ਨੈਕਸਟ, ਹੁਣ Combined exam ਦਾ ਲੈਵਲ ਕੀ ਹੋਵੇਗਾ? ਇਹ ਜਸਟ ਇੱਕ ਅਨੁਮਾਨ ਹੈ, ਫੈਕਟ ਕੁਝ ਵੀ ਨਹੀਂ ਹੈ। ਹੁਣ ਤੁਸੀਂ ਦੇਖੋਗੇ ਸਾਰੀਆਂ ਪੋਸਟਾਂ ਹੀ ਇਹ ਪੈਂਤੀ ਚਾਰ ਸੌ, ਮਤਲਬ ਹੁਣ ਤਾਂ ਅੜਤਾਲੀ ਸੌ ਗ੍ਰੇਡ ਪੇ ਵਾਲੀਆਂ ਹੋ ਗਈਆਂ, ਤੇ ਲੇਕਿਨ ਤੁਸੀਂ ਮਤਲਬ ਗ੍ਰੇਡ ਪੇ ਸੇਮ ਹੈ, ਲੇਕਿਨ ਅਹੁਦਾ ਤੁਸੀਂ ਦੇਖੋਗੇ ਨਾਇਬ ਤਹਿਸੀਲਦਾਰ ਦਾ ਕਿਤੇ ਵੱਧ ਕੇ ਹੈ, ਤਾਂ ਉਸ ਹਿਸਾਬ ਨਾਲ ਉਹਦਾ ਪੇਪਰ ਦਾ ਡਿਫੀਕਲਟੀ ਦਾ ਲੈਵਲ ਜਿਹੜਾ ਹੈਗਾ ਕਿਤੇ ਜ਼ਿਆਦਾ ਹੋਣਾ ਚਾਹੀਦਾ ਸੀ, ਲਹਿਦਾ ਪੇਪਰ ਹੋਣਾ ਚਾਹੀਦਾ ਸੀ। ਸੋ ਜਦੋਂ ਅਹੁਦਾ ਅਲੱਗ-ਅਲੱਗ ਹੈ, ਲੈਵਲ ਹੀ ਨਹੀਂ ਸੇਮ ਹੈ, ਤਾਂ ਡਿਫੀਕਲਟੀ ਲੈਵਲ ਵੀ ਡਿਫਰੈਂਟ ਦੇ ਨਾਲ ਡਿਫਰੈਂਟ ਡਿਫਰੈਂਟ ਪੇਪਰ ਹੋਣੇ ਚਾਹੀਦੇ ਸੀ। ਹੁਣ ਇਹ ਸੇਮ ਲੈ ਰਹੇ ਨੇ, ਤਾਂ ਇਸ ਕਰਕੇ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਪੇਪਰ ਹਲਕਾ ਆਏਗਾ, ਤਾਂ ਪੇਪਰ ਮੋਡਰੇਟ ਪਲੱਸ ਆਏਗਾ। ਇਹ ਮੇਰਾ ਇੱਕ ਅਨੁਮਾਨ ਹੈ ਜੀ, ਗੱਲ ਖਤਮ। ਮੋਡਰੇਟ ਪਲੱਸ, ਗੱਲ ਖਤਮ। ਹੁਣ ਇਹ ਚੀਜ਼ ਦੇ ਕੌਨਸ ਕੀ ਨੇ, Combined exam ਹੋਣ ਦੇ ਕੌਨਸ ਕੀ ਨੇ, ਡਿਸਐਡਵਾਂਟੇਜਸ ਕੀ ਨੇ? ਸਭ ਤੋਂ ਪਹਿਲੀ ਡਿਸਐਡਵਾਂਟੇਜ ਜੋ ਮੈਨੂੰ ਲੱਗਦੀ ਹੈ ਉਹ ਇਹ ਹੈ ਕਿ ਤੁਹਾਡੇ ਤੋਂ ਅਲੱਗ-ਅਲੱਗ ਫੀਸ ਭਰਾਈ ਗਈ ਹੈ ਨਾ। ਹੁਣ ਦੇਖੋ ਮੇਰਾ ਓਪੀਨੀਅਨ ਕੀ ਹੈ, ਇੱਕ ਸਮਝਦਾਰ ਇਨਸਾਨ ਉਹੀ ਹੁੰਦਾ ਹੈ ਮੌਕਾ ਪ੍ਰਸਤ, ਹੈ ਨਾ, ਮੌਕੇ ਨੂੰ ਸਮਝਣਾ, ਠੀਕ ਹੈ। ਤਾਂ ਅਗਰ ਤੁਸੀਂ ਉਸ ਮੌਕੇ ਤੇ ਫਾਇਦਾ ਨਹੀਂ ਉਠਾਓਗੇ, ਉਸ ਮੌਕੇ ਦੇ ਹਿਸਾਬ ਨਾਲ ਖੁਦ ਨੂੰ ਨਹੀਂ ਢਾਲੋਗੇ, ਰਿਜਿਡ ਰਹੋਗੇ, ਤਾਂ ਫਿਰ ਆਪਾਂ ਮਾਰ ਖਾ ਜਾਂਦੇ ਜ਼ਿੰਦਗੀ ਦੇ ਵਿੱਚ ਵੀ ਐ ਨਹੀਂ ਯਾਰ ਵੀ ਮੇਰੇ ਨਾਲ ਤਾਂ ਇਹ ਹੋ ਗਿਆ, ਠੀਕ ਹੈ। ਤਾਂ ਉਹ ਮੌਕਾ ਨਿਕਲ ਜਾਂਦਾ, ਵੇਲਾ ਨਿਕਲ ਜਾਊਗਾ ਹੱਥ ਤੋਂ। ਹੁਣ ਦੋ ਚੀਜ਼ਾਂ ਨੇ, ਜਾਂ ਤਾਂ ਆਪਾਂ ਉਸ ਚੀਜ਼ ਨੂੰ ਲੈ ਕੇ ਰੋਈਏ ਜਾਂ ਸਟਰਗਲ ਕਰੀਏ ਜਾਂ ਉਹਨਾਂ ਨਾਲ ਲੜੀਏ, ਨੋ ਟਾਈਮ ਨਹੀਂ ਹੈ, ਠੀਕ ਹੈ। ਤੁਹਾਡਾ ਹਜ਼ਾਰ ਰੁਪਏ ਵੇਸਟ ਹੋ ਗਿਆ, ਦੋ ਹਜ਼ਾਰ ਵੇਸਟ ਹੋ ਗਿਆ, ਤਿੰਨ ਹਜ਼ਾਰ ਵੇਸਟ ਹੋ ਗਿਆ। ਹੋ ਸਕਦਾ ਮੈਂ ਨਾ ਸਮਝ ਪਾਵਾਂ ਵੀ ਤੁਹਾਡੇ ਲਈ ਹਜ਼ਾਰ ਦੋ ਹਜ਼ਾਰ ਦੀ ਕੀ ਵੈਲਿਊ ਹੈ, ਮੈਂ ਇਸ ਹੋ ਸਕਦਾ ਵੀ ਮੈਂ ਨਾ ਸਮਝ ਪਾਵਾਂ, ਲੇਕਿਨ ਉਹ ਪੈਸਾ ਤੁਹਾਡਾ ਕੱਲ੍ਹ ਨੂੰ ਵਾਪਸ ਆ ਜਾਊਗਾ, ਠੀਕ ਹੈ। ਲੇਕਿਨ ਜੋ ਇਹ ਟਾਈਮ ਹੱਥੋਂ ਨਿਕਲ ਜਾਏਗਾ ਨਾ ਰੋਣ ਦੇ ਪਿੱਛੇ, ਇਹ ਟਾਈਮ ਵਾਪਸ ਨਹੀਂ ਆਏਗਾ। ਜੋ ਮੇਰੀ ਇੱਕ ਸਲਾਹ ਹੈ ਜਸਟ, ਠੀਕ ਹੈ, you have all the right to disagree with me. ਤੁਸੀਂ ਕਹੋਗੇ ਸਰ ਤੁਸੀਂ ਮੇਰੀ ਸਿਚੁਏਸ਼ਨ ਦੇ ਵਿੱਚ ਨਹੀਂ ਹੋ, ਤੁਸੀਂ ਨਹੀਂ ਸਮਝ ਪਾਓਗੇ, ਠੀਕ ਹੈ ਤੁਹਾਡੀ ਗੱਲ ਵੀ, ਲੇਕਿਨ ਮੈਂ ਤਾਂ ਤੁਹਾਨੂੰ ਪੱਖ ਸਮਝਾਉਣਾ ਚਾਹ ਰਿਹਾ ਉਹ ਇਹ ਹੈ ਜੀ।
ਹੁਣ ਸਭ ਤੋਂ ਪਹਿਲਾਂ ਮੈਂ ਕੌਨਸ ਦੀ ਗੱਲ ਕੀਤੀ ਕਿ ਵੀ ਫੀਸ ਵੱਖ-ਵੱਖ ਲੈ ਲਈ, ਚਾਰ ਪੇਪਰਾਂ ਦੀ ਤੁਹਾਡੇ ਤੋਂ ਚਾਰ ਹਜ਼ਾਰ ਫੀਸ ਲੈ ਲਈ, ਲੇਕਿਨ ਪੇਪਰ ਇੱਕੋ ਹੀ ਲੈ ਰਹੇ ਨੇ, ਪੇਪਰ ਵੀ ਚਾਰ ਲੈਣੇ ਚਾਹੀਦੇ ਸੀ। ਪਹਿਲੀ ਗੱਲ ਤਾਂ ਰੌਲੇ ਪੈਸੇ ਦੀ, ਹਨਾ, ਪਹਿਲਾ ਕੌਨ। ਦੂਸਰਾ ਕੌਨ, ਦੂਸਰੀ ਡਿਸਐਡਵਾਂਟੇਜ ਇਹ ਹੈ ਕਿ ਅਗਰ ਸਪੋਜ਼ ਕਰੋ ਕਿ ਤੁਸੀਂ ਦੋ ਪੇਪਰ ਭਰੇ ਸੀ, ਸੀਨੀਅਰ ਅਸਿਸਟੈਂਟ ਤੇ ਟ੍ਰੈਜ਼ਰੀ ਆਫੀਸਰ, ਤਾਂ ਸੀਨੀਅਰ ਅਸਿਸਟੈਂਟ ਦਾ ਸਪੋਜ਼ ਕਰੋ ਪੇਪਰ ਹੋਣਾ ਸੀ ਚੌਦਾਂ ਨੂੰ ਤੇ ਇਹਦਾ ਪੇਪਰ ਹੋਣਾ ਸੀ ਇੱਕੀ ਨੂੰ, ਤਾਂ ਤੁਹਾਨੂੰ ਦੋ ਵੱਖ-ਵੱਖ ਚਾਂਸ ਮਿਲਦੇ। ਹੋ ਸਕਦਾ ਵੀ ਤੁਸੀਂ ਕਹੋ ਵੀ ਮੇਰਾ ਚੌਦਾਂ ਵਾਲਾ ਪੇਪਰ ਤਾਂ ਖਰਾਬ ਹੋ ਗਿਆ, ਹੁਣ ਇੱਕੀ 'ਚ ਮੈਂ ਹੋਰ ਜ਼ੋਰ ਲਾਉਂਗਾ, ਇੱਕੀ ਵਾਲਾ ਪੇਪਰ ਵਧੀਆ ਵੀ ਹੋ ਸਕਦਾ ਸੀ। ਹੋ ਸਕਦਾ ਵੀ ਦੋਵੇਂ ਪੇਪਰ ਹੀ ਵਧੀਆ ਹੋ ਜਾਂਦੇ, ਹੋ ਸਕਦਾ ਦੋਵੇਂ ਪੇਪਰ ਹੀ ਖਰਾਬ ਹੋ ਜਾਂਦੇ, ਲੇਕਿਨ ਉਹ ਇੱਕ ਚਾਂਸ ਨਾਲੋਂ ਦੋ ਚਾਂਸ ਮਿਲਨੇ ਕਿਤੇ ਨਾ ਕਿਤੇ ਬੈਨੀਫਿਟ ਹੀ ਹੈ, ਬੈਟਰ ਹੀ ਹੈ। ਸੋ ਤੁਹਾਨੂੰ ਚਾਰ ਪੇਪਰਾਂ ਦੇ ਬਤੌਰ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਪੇਪਰਾਂ ਦਾ ਬਤੌਰ ਇੱਕੋ ਹੀ ਚਾਂਸ ਮਿਲ ਰਿਹਾ, ਇਹ ਸਭ ਤੋਂ ਵੱਡਾ ਕੌਨ ਹੈ ਜੀ। ਹੁਣ ਗੱਲ ਕਰਦੇ ਹਾਂ ਇਹਦੇ ਪ੍ਰੋਜ਼ ਦੀ, ਇਹਦਾ ਬੈਨੀਫਿਟ ਕੀ ਹੈ ਜੀ, ਠੀਕ ਹੈ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਕੀ ਹੋਇਆ ਸੀ ਉਹ ਵੀ ਮੈਂ ਗੱਲ ਕਰੂੰਗਾ। ਬੈਨੀਫਿਟ ਇਹ ਹੈ ਕਿ ਅਗਰ ਤੁਸੀਂ ਸ਼ਾਇਦ ਹੋ ਸਕਦਾ ਮੈਨੂੰ ਪਹਿਲੀ ਵਾਰ ਦੇਖ ਰਹੇ ਹੋ ਜਾਂ ਹੋ ਸਕਦਾ ਤੁਸੀਂ ਪੁਰਾਣੇ ਜਾਣਦੇ ਹੋ, ਲੇਕਿਨ ਅਸੀਂ ਬਹੁਤ ਜ਼ਿਆਦਾ ਲੜੇ ਹਾਂ ਇਸ ਚੀਜ਼ ਕਰਕੇ ਕਿ ਕਾਮਨ ਐਗਜ਼ਾਮ ਹੋਣਾ ਚਾਹੀਦਾ ਜੀ। ਕਾਮਨ ਐਗਜ਼ਾਮ ਦਾ ਇੱਕ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇੱਕ ਕੈਂਡੀਡੇਟ ਇੱਕ ਤੋਂ ਵੱਧ ਸੀਟ ਖਰਾਬ ਨਹੀਂ ਕਰੇਗਾ, ਉਹ ਕਰ ਨਹੀਂ ਪਾਏਗਾ। ਇਹ ਸਭ ਤੋਂ ਵੱਡਾ ਬੈਨੀਫਿਟ ਹੈ। ਸਪੋਜ਼ ਕਰ ਲਓ ਇੱਕ ਇਹੋ ਜਿਹਾ ਕੈਂਡੀਡੇਟ ਹੈ, ਚਾਰੇ ਪੇਪਰ ਆ, ਪੇਪਰ ਇਹ ਵੀ ਅਲੱਗ ਹੋ ਰਿਹਾ ਸੀ, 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 ਇਹ ਵੀ ਅਲੱਗ ਹੋ ਰਿਹਾ ਸੀ। ਇੱਕ ਪੇਪਰ ਇਹੋ ਜਿਹਾ, ਇੱਕ ਸਟੂਡੈਂਟ ਇਹੋ ਜਿਹਾ, ਉਹਨਾਂ ਦਾ ਉਹਦਾ ਸਭ ਦੇ ਵਿੱਚ ਨੰਬਰ ਆ ਗਿਆ। ਹੁਣ ਉਹ ਇਹਦੇ ਵਿੱਚ ਵੀ ਕਾਉਂਸਲਿੰਗ ਕਰਾ ਕੇ ਆਏਗਾ, ਉਹ ਇਹਦੇ ਵਿੱਚ ਵੀ ਕਰਾਏਗੀ, ਇਹਦੇ ਵਿੱਚ ਵੀ ਕਰਾਏਗੀ ਤੇ ਇਹਦੇ ਵਿੱਚ ਵੀ ਕਰਾਏਗੀ ਤੇ ਇਹਦੇ ਵਿੱਚ ਵੀ ਕਰਾਏਗੀ। ਇਹਦੇ ਨਾਲ ਸੀਟਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਇੱਕ ਵਾਰ ਜਿੱਥੇ ਕਾਉਂਸਲਿੰਗ ਹੋ ਗਈ ਉਦੋਂ ਬਾਅਦ ਚ ਉਹ ਵੇਟਿੰਗ ਕੱਢਣਗੇ ਕਿ ਨਹੀਂ ਕੱਢਣਗੇ, ਛੇ ਮਹੀਨਿਆਂ ਬਾਅਦ ਕੱਢਣਗੇ, ਸਾਲ ਬਾਅਦ ਕੱਢਣਗੇ। ਦੋ ਹਜ਼ਾਰ ਇੱਕੀ ਦੀ ਵੇਟਿੰਗ ਤਾਂ ਹੁਣ ਤੱਕ ਵੀ ਆਉਂਦੀ ਰਹੀ ਹੈ, ਪਤਾ ਨਹੀਂ ਸੱਤਵੀਂ, ਅੱਠਵੀਂ, ਪਤਾ ਨਹੀਂ ਦਸਵੀਂ ਵੇਟਿੰਗ ਤੱਕ ਪਹੁੰਚ ਗਈ ਗੱਲ, ਪੰਜ ਸਾਲ ਹੋ ਗਏ। ਤਾਂ ਸੀਟਾਂ ਖਰਾਬ ਹੁੰਦੀਆਂ ਨੇ ਐਵੇਂ। ਹੁਣ ਜਦੋਂ ਪੇਪਰ ਕੰਬਾਈਨਡ ਹੋਏਗਾ, ਸਭ ਤੋਂ ਵੱਡਾ ਬੈਨੀਫਿਟ ਕੀ ਹੈ? ਸਪੋਜ਼ ਕਰ ਲਓ ਕਿ ਤੁਹਾਡੇ ਨੰਬਰ ਆ ਗਏ, ਤੁਸੀਂ ਟੋਟਲ ਸੀਟਾਂ ਕਿੰਨੀਆਂ ਬਣਦੀਆਂ ਨੇ, ਐਕਸ ਸੀਟਾਂ ਬਣ ਗਈਆਂ, ਠੀਕ ਹੈ। ਸਪੋਜ਼ ਕਰ ਲਓ ਕਿ ਮੈਂ ਕਿਹਾ ਜੀ ਚਾਰ ਸੌ ਸੀਟਾਂ ਬਣ ਗਈਆਂ ਅਪਰੋਕਸ, ਮੈਂ ਐਡ ਨਹੀਂ ਕੀਤਾ, ਠੀਕ ਹੈ। ਤੇ ਤੁਹਾਡਾ ਰੈਂਕ ਆ ਗਿਆ ਵੀ ਹਾਂ ਵੀ ਤੁਹਾਡਾ ਰੈਂਕ ਆ ਗਿਆ, ਮੈਂ ਕਹਿੰਦਾ ਤੁਹਾਡਾ ਦਸਵਾਂ ਰੈਂਕ ਆ ਗਿਆ, ਠੀਕ ਹੈ। ਹੁਣ ਦਸਵੇਂ ਰੈਂਕ ਦੇ ਅਕੋਰਡਿੰਗ ਤੁਸੀਂ ਕਿਤੇ ਵੀ ਸੀਟ ਲੈ ਸਕਦੇ ਹੋ, ਤੁਸੀਂ ਚਾਹੇ ਇਹ ਤੇ ਲਓ, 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 ਲੇਕਿਨ ਤੁਸੀਂ ਇੱਕੋ ਹੀ ਸੀਟ ਲੈ ਪਾਓਗੇ। ਉਹ ਤੁਹਾਨੂੰ ਪ੍ਰੈਫਰੈਂਸ ਦੇਣਗੇ, ਲਾਈਕ ਪੋਸੀਬਲ ਹੈ, ਠੀਕ ਹੈ। ਦੋ ਹਜ਼ਾਰ ਇੱਕੀ ਚ ਐਵੇਂ ਹੋਇਆ ਸੀ, ਜ਼ਿਲ੍ਹੇਦਾਰ ਤੇ ਪਟਵਾਰੀ ਦਾ ਪੇਪਰ ਕਾਮਨ ਲੈ ਲਿਆ ਸੀ, ਉਦੋਂ ਬਾਅਦ ਚ ਕੈਂਡੀਡੇਟ ਨੂੰ ਪ੍ਰੈਫਰੈਂਸ ਦਿੱਤੀ ਗਈ ਵੀ ਤੁਸੀਂ ਜ਼ਿਲ੍ਹੇਦਾਰ ਚੂਜ਼ ਕਰਨਾ ਜਾਂ ਤੁਸੀਂ ਪਟਵਾਰੀ ਚੂਜ਼ ਕਰਨਾ। ਤੇ ਇੱਕ ਕੈਂਡੀਡੇਟ ਨੇ ਜ਼ਿਲ੍ਹੇਦਾਰ ਨੂੰ ਛੱਡ ਕੇ ਪਟਵਾਰੀ ਚੂਜ਼ ਕੀਤਾ, ਜੋ ਕਿ ਪਟਵਾਰੀ ਰੈਂਕ ਇੱਕ ਦੋ ਹਜ਼ਾਰ ਇੱਕੀ ਦਾ ਆਪਣਾ ਸਟੂਡੈਂਟ ਸੀ, ਠੀਕ ਹੈ, ਜਸ਼ਨ ਨਾਮ ਸੀ ਉਹਦਾ। ਸੋ ਉਹ ਚੀਜ਼ ਹੋ ਮਤਲਬ ਉਹ ਚੀਜ਼ ਹੋਈ ਸੀ ਉਸ ਟਾਈਮ ਤੇ। ਸੋ ਉਹੀ ਗੱਲ ਹੈ ਕਿ ਜਿਹੜਾ ਕੈਂਡੀਡੇਟ ਹੁਣ ਇੱਕੋ ਹੀ ਚੂਜ਼ ਕਰ ਸਕਦਾ। ਹੁਣ ਸਪੋਜ਼ ਕਰ ਲਓ ਇਸ ਕੈਂਡੀਡੇਟ ਨੇ ਪਹਿਲਾਂ ਸਾਰੀਆਂ ਕਾਉਂਸਲਿੰਗ ਕਰਾਤੀਆਂ, ਸਾਰੀਆਂ ਸੀਟਾਂ ਖਰਾਬ ਕਰਤੀਆਂ। ਹੁਣ ਇਹ ਕੈਂਡੀਡੇਟ ਹੈ, ਇਹਨੇ ਸਿਰਫ ਨਾਇਬ ਤਹਿਸੀਲਦਾਰ ਲੈ ਲਿਆ। ਹੁਣ ਉਦੋਂ ਬਾਅਦ ਜਿਹੜੀਆਂ ਬਾਕੀ ਸੀਟਾਂ ਦੇ ਵਿੱਚ ਤੋਂ ਪਿੱਛੇ ਸੀਟ ਉੱਪਰ ਉੱਠੇਗੀ, ਜਿਹੜੀ ਸੀਟ ਨੀਚੇ ਉੱਪਰ ਉੱਠੇਗੀ ਤਾਂ ਜਿਹੜਾ ਨੀਚੇ ਵਾਲਾ ਸਟੂਡੈਂਟ ਹੋਏਗਾ ਉਹਨੂੰ ਉਹ ਵਾਲੀ ਸੀਟ ਮਿਲ ਜਾਏਗੀ।
ਸੋ ਇਹ ਸਭ ਤੋਂ ਵੱਡਾ ਐਡਵਾਂਟੇਜ ਹੈ। ਇਸੇ ਕਰਕੇ ਹੀ ਮੈਂ ਇਹਦੇ ਅਗੇਂਸਟ ਆਵਾਜ਼ ਨਹੀਂ ਚੱਕੀ ਕਾਮਨ ਐਗਜ਼ਾਮ ਦੇ ਅਕੋਰਡਿੰਗ, ਕਿਉਂਕਿ ਤੁਹਾਨੂੰ ਹੁਣ ਤੁਸੀਂ ਇਸ ਗੱਲ ਨੂੰ ਨਹੀਂ ਸਮਝੋਗੇ, ਇਸ ਗੱਲ ਦੀ ਤੁਸੀਂ ਸੈਂਸਿਟੀਵਿਟੀ ਨੂੰ ਹੋ ਸਕਦਾ ਨਾ ਸਮਝੋ, ਲੇਕਿਨ ਜਦੋਂ ਪੇਪਰ ਹੋ ਗਏ, ਰਿਜ਼ਲਟ ਆ ਗਏ, ਕਾਉਂਸਲਿੰਗ ਦਾ ਟਾਈਮ ਆ ਗਿਆ, ਫਿਰ ਆਪਾਂ ਗਰੁੱਪਾਂ ਦੇ ਵਿੱਚ ਮੈਸੇਜ ਪਾਉਂਦੇ ਫਿਰਾਂਗੇ, ਉਹ ਬਾਈ ਜਿਹਦਾ ਇਹਦੇ ਇਹ ਪੇਪਰ ਦੇ ਵਿੱਚ ਹੋ ਗਿਆ, ਉਹ ਆਹ ਪੇਪਰ ਦੀ ਕਾਉਂਸਲਿੰਗ 'ਚ ਨਾ ਜਾਇਓ, ਉਹ ਬਾਈ ਜਿਹਦਾ ਆਹ ਪੇਪਰ 'ਚ ਹੋ ਗਿਆ, ਉਹ ਇਹ ਕਾਉਂਸਲਿੰਗ 'ਚ ਨਾ ਜਾਇਓ। ਫਿਰ ਆਪਾਂ ਐਵੇਂ ਮੈਸੇਜ ਪਾਵਾਂਗੇ, ਐਵੇਂ ਮੋਰਲ ਵੈਲਿਊਜ਼ ਦੀ ਗੱਲ ਕਰਾਂਗੇ, ਲੇਕਿਨ ਕੋਈ ਨਹੀਂ ਸੁਣਦਾ ਦੋਸਤੋ। ਜਿਹਦਾ ਹੱਕ ਹੈਗਾ, ਜਿਹਨੇ ਆਪਣਾ ਆਪਣੇ ਦਮ ਤੇ ਪੇਪਰ ਕਲੀਅਰ ਕੀਤਾ, ਉਹਨੂੰ ਕਾਉਂਸਲਿੰਗ ਕਰਨ ਦਾ ਵੀ ਪੂਰਾ ਰਾਈਟ ਹੈ ਤੇ ਉਹ ਜਾਵੇਗਾ ਵੀ ਜਾਵੇਗਾ, ਜਿੰਨਾ ਮਰਜ਼ੀ ਆਪਾਂ ਰੋਕ ਲਈਏ, ਠੀਕ ਹੈ। ਸੋ ਇਹ ਸਭ ਤੋਂ ਵੱਡਾ ਐਡਵਾਂਟੇਜ ਹੈ। I hope ਤੁਸੀਂ ਇਸ ਗੱਲ ਨੂੰ ਸਮਝੋਗੇ। ਤੇ ਹੁਣ ਤੁਸੀਂ, ਮੈਂ ਉਹੀ ਕਹੂੰਗਾ, ਤੁਸੀਂ ਇਹਦੇ ਅਗੇਂਸਟ ਲੜਨਾ ਹੈ, ਤੁਸੀਂ ਲੜ ਸਕਦੇ ਹੋ, ਠੀਕ ਹੈ, you have all the right, ਹੈ ਨਾ? ਕੋਰਟ ਜਾਓ, ਇਹ ਕਰੋ, ਉਹ ਕਰੋ, ਜਾਂ ਫਿਰ ਤੁਹਾਡੇ ਕੋਲ ਤੀਹ ਦਿਨ ਹੈਗੇ ਨੇ, ਦੁਬਾਰਾ ਇਹ ਮੌਕਾ ਮਿਲੂਗਾ ਨਹੀਂ ਮਿਲੂਗਾ ਕਿਸੇ ਨੂੰ ਨਹੀਂ ਪਤਾ, ਤੁਸੀਂ ਆਪਣਾ ਜ਼ੋਰ ਲਾ ਕੇ ਪੜ੍ਹੋ, ਠੀਕ ਹੈ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਪੋਜ਼ਿਟਿਵ ਰਹੋ। ਜੋ ਵੀ ਤੁਹਾਡਾ ਦਿਲ ਕਰਦਾ, ਤੁਸੀਂ ਲੜਨਾ ਲੜ ਸਕਦੇ ਹੋ, ਤੁਸੀਂ ਪੜ੍ਹਨਾ ਪੜ੍ਹ ਸਕਦੇ ਹੋ, ਲੇਕਿਨ ਦੋਵੇਂ ਗੱਲਾਂ ਤੁਸੀਂ ਆਪਣੀਆਂ ਧਿਆਨ 'ਚ ਰੱਖਣੀਆਂ ਨੇ। I hope ਕਿ ਤੁਸੀਂ ਇਸ ਗੱਲ ਨੂੰ ਸਾਰਾ ਸਮਝ ਗਏ ਹੋਵੋਗੇ ਜੀ। Thank you, all the best.